ਚੈਕਿੰਗ ਹੋਈ ਆ ਤੇ ਕਿੰਨੇ ਕੁ ਮੁਲਾਜ਼ਮ ਸੀਗੇ ਜੀ?
ਅੱਜ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਆ ਸਾਰੇ ਪੰਜਾਬ ਦੇ ਵਿੱਚ ਜਿਹੜਾ ਜੇਲ੍ਹਾਂ ਦਾ ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਸੀਗਾ 12 ਤੋਂ 2 ਵਜੇ ਤੱਕ ਦਾ। ਸੋ ਇੱਥੇ ਜਿਹੜੀ ਨਾਭਾ ਜੇਲ੍ਹ ਦਾ ਵੀ ਅਸੀਂ ਜਿਹੜਾ 12 ਵਜੇ ਜਿਹੜਾ ਸਰਚ ਆਪਰੇਸ਼ਨ ਸ਼ੁਰੂ ਕੀਤਾ ਸੀ, ਜਿਹਦੇ 'ਚ ਤਕਰੀਬਨ 100 ਮੁਲਾਜ਼ਮ ਜਿਹੜੇ ਸੀਗੇ, ਜਿਹਦੀ ਕਮਾਂਡ ਜਿਹੜੇ ਐਸਪੀਡੀ ਸਾਹਿਬ ਕਰ ਰਹੇ ਸੀ, ਤੇ ਉਹ ਸਾਰੀ ਤਲਾਸ਼ੀ ਹਜੇ ਜਿਹੜੀ ਚੱਲ ਰਹੀ ਹੈ। ਬਾਕੀ ਜੋ ਵੀ ਉਹਦੇ ਚ ਰਿਕਵਰੀ ਹੋਊ, ਉਹਦੇ ਬਾਰੇ ਐਸਪੀਡੀ ਸਾਹਿਬ ਬਾਅਦ ਚ ਦੱਸਣਗੇ।
ਕੀ ਰਿਕਵਰੀ ਕੀ ਹੋ ਚੁੱਕੀ ਹੈ ਹੁਣ ਤੱਕ 2 ਘੰਟੇ ਦੌਰਾਨ?
ਉਹ ਐਸਪੀਡੀ ਸਾਹਿਬ ਬਾਅਦ ਵਿੱਚ ਜੋ ਵੀ ਹੋਇਆ ਉਹ ਬਰੀਫ ਕਰਨਗੇ।
ਤੁਸੀਂ ਅੰਦਰ ਹੈਗੇ ਸੀ ਅੰਦਰ ਤੁਸੀਂ ਚੈਕਿੰਗ ਦੌਰਾਨ?
ਅਸੀਂ ਬਾਹਰ ਜਿਹੜਾ ਕਾਰਡਨ ਕੀਤਾ ਹੋਇਆ ਸੀ, ਅੰਦਰ ਤਲਾਸ਼ੀ ਵਾਲੇ ਅਲੱਗ ਚੱਲ ਰਹੇ ਸੀ।
ਕੀ ਸਾਰਾ ਜ਼ਿਲ੍ਹੇ ਦੇ ਦੱਸਿਆ ਜਾਊਗਾ ਸਰਵੇ ਕਿ ਕੱਲੀ ਕੱਲੀ ਜੇਲ੍ਹ ਦਾ ਦੱਸਿਆ ਜਾਊਗਾ?
ਇਹ ਸਾਰੀਆਂ ਜੇਲ੍ਹਾਂ ਦਾ ਇਕੱਠਾ ਫਿਰ ਦੱਸਾਂਗੇ।
ਕਿੰਨੇ ਕੁ ਮੋਬਾਈਲ ਤੁਹਾਨੂੰ ਲੱਗਦਾ ਵੀ ਮਿਲੇ ਨੇ ਜਾਂ
ਹਜੇ ਕੋਈ ਇਹਦੇ ਬਾਰੇ ਨਹੀਂ ਕੁਛ ਨਹੀਂ ਮੈਂ ਬਾਹਰਲੇ ਪਾਸੇ ਸੀ ਤੇ ਮੈਂ ਆਊਟਰ ਤੇ ਸੀ, ਮੈਨੂੰ ਇਹਦੇ ਬਾਰੇ ਨਹੀਂ।
ਨਾਲੇ ਸੁਣਨ ਚ ਆਇਆ ਵੀ 10 ਤੋਂ 15 ਮੋਬਾਈਲ ਜਿਹੜੇ ਬਰਾਮਦ ਹੋਏ।
ਕਿੰਨੇ ਕੁ ਮੁਲਾਜ਼ਮਾਂ ਦੀ ਗਵਾਹੀ ਦੇ ਵਿੱਚ ਹੋਈ ਆ ਜੀ ਇਹ?
100 ਮੁਲਾਜ਼ਮ ਸੀਗਾ ਐਸਪੀਡੀ ਸਾਹਿਬ ਦੀ ਅਗਵਾਈ 'ਚ।
ਕੋਈ ਨਸ਼ਾ ਵਗੈਰਾ ਜਾਂ ਕੋਈ ਹੋਰ ਗੈਰ ਕਾਨੂੰਨੀ ਚੀਜ਼ ਜੀ?
ਮੈਂ ਵੈਸੇ ਮੇਰਾ ਆਊਟਰ ਕਾਰਡਨ ਸੀ, ਅੰਦਰਲੀ ਜਿਹੜੀ ਫੋਰਸ ਹੈ ਉਹਨਾਂ ਤੋਂ ਐਸਪੀਡੀ ਸਾਹਿਬ ਦੱਸਣਗੇ।
ਕਿੰਨੇ ਕੁ ਕੈਦੀ ਨੇ ਜੀ ਅੰਦਰ ਦੇ?
ਕੈਦੀ ਤਕਰੀਬਨ 1000 1100 ਦੇ ਸੀ ਸਟਰੈਂਥ ਹੈਗੀ।
ਤੇ ਗੈਂਗਸਟਰ ਖਾੜਕੂ ਸਿੰਘ ਵਗੈਰਾ ਵੀ ਹੈਗੇ ਨੇ ਜੀ ਅੰਦਰ?
ਸਾਰੇ ਤਰ੍ਹਾਂ ਦੇ ਹੈਗੇ ਨੇ ਜੀ ਅੰਦਰ, ਸਾਰੇ ਤਰ੍ਹਾਂ ਦੇ ਕੈਦੀ ਨੇ।
ਥੋੜਾ ਕਿਸ ਮਸਲੇ ਨੂੰ ਲੈ ਕੇ ਜਿਹੜਾ?
ਇਹ ਰੂਟੀਨ ਸਾਰੀਆਂ ਜੇਲ੍ਹਾਂ ਦੀ ਅਚਨਚੇਤ ਚੈਕਿੰਗ, ਜਿਵੇਂ ਹੁਣ ਆਉਣ ਵਾਲੀ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਨਾ, ਸਾਰਾ ਸਿਕਿਉਰਿਟੀ ਪੁਆਇੰਟ ਆਫ View ਦੇ ਉੱਤੇ ਸਾਰੀਆਂ ਜੇਲ੍ਹਾਂ ਦੀ ਚੈਕਿੰਗ ਕੀਤੀ ਪੂਰੇ ਪੰਜਾਬ ਦੇ ਵਿੱਚ।